ਮੁਰਦਾਬਾਦ, ਮੁਰਦਾਬਾਦ! ਅਡਾਨੀਆਂ ਅੰਬਾਨੀਆਂ ਦੀ ਵਿਖਾਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਪਿੰਡ ਮੁਕੰਦਪੁਰ ਜਾ ਰਹੇ ਹਾਂ, ਪਰ ਮੈਂ ਸਾਰੇ ਹੀ ਆਪਣੇ ਇਲਾਕੇ ਵਾਲਿਆਂ ਨੂੰ, ਲੁਧਿਆਣਾ ਲੋਕ ਸਭਾ ਦੇ ਪਿੰਡਾਂ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਏ ਲੁਧਿਆਣੇ ਦੇ ਨਹੀਂ, ਉਹ ਜ਼ਰੂਰ ਗੱਲ ਕਰਨ, ਜ਼ਰੂਰ ਆਪਣਾ ਮੈਮੋਰੰਡਮ ਦੇਣ, ਪਰ ਅਸੀਂ ਇੰਨਾ ਕੁਝ ਆਪਣੇ ਪਿੰਡਾਂ ਲਈ, ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ, ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕਰੋੜਾਂ ਰੁਪਈਆ ਜਿਹੜਾ ਪੈਸਾ ਏ ਉਹ ਹਰੇਕ ਪਿੰਡ ਪਿੰਡ ਨੂੰ ਵੰਡਿਆ, ਚਾਹੇ ਉਹ ਚੌਦਵੇਂ ਵਿੱਤ ਕਮਿਸ਼ਨ ਦਾ, ਪੰਦਰਵੇਂ ਵਿੱਤ ਕਮਿਸ਼ਨ ਦਾ, ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ, ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਏ, ਚਾਹੇ ਛੇ ਛੇ ਹਜ਼ਾਰ ਰੁਪਈਆ ਕਿਸਾਨ, ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ 'ਚ, ਖਾਦਾਂ 'ਚ, ਸੁਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਏ। ਪਰ ਇਹ ਗੱਲ ਮੈਨੂੰ ਕੋਈ ਨਹੀਂ, ਜੇ ਸਾਨੂੰ ਇਹ ਪਿੰਡਾਂ 'ਚ ਨਹੀਂ ਜਾਣ ਦਿੰਦੇ, ਪਰ ਮੇਰੀ ਸਾਰੀ, ਚਾਹੇ ਮੈਂ ਕਿਤੇ ਹੋਵਾਂ, ਪਰ ਮੇਰੇ ਸਰਪੰਚ ਸਾਹਿਬਾਨ, ਮੇਰੇ ਪੰਚ ਸਾਹਿਬਾਨ, ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜ੍ਹੀਆਂ ਦਾ ਸਾਡਾ ਰਿਸ਼ਤਾ ਏ, ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਹਾ। ਮੈਨੂੰ ਦੱਸੋ, ਮੈਂ ਕਿਸੇ ਪਿੰਡ 'ਚ ਕਿਸੇ ਤੇ ਕੋਈ ਅੱਜ ਤੱਕ ਦਸ ਸਾਲ 'ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ, ਦਸ ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ, ਦਸ ਸਾਲ 'ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ? ਮੇਰਾ ਇੰਨਾ ਕੁ ਤਾਂ ਹੱਕ ਬਣਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ, ਤੇ ਮੈਂ ਸਰਪੰਚ ਪੰਚ ਸਾਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਬੇਸ਼ੱਕ ਸਰਪੰਚ ਪੰਚ ਸਾਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ, ਸਾਰੇ ਪਿੰਡ ਦੀ ਹੁੰਦੀ ਆ, ਕਿਸੇ ਇਕੱਲੇ ਦੀ ਨਹੀਂ ਹੁੰਦੀ। ਤੇ ਮੇਰਾ ਬਣਦਾ, ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਵੋਗੇ, ਕਿਉਂਕਿ ਮੈਂ ਤੁਹਾਡਾ ਮਾਣ ਰੱਖਿਆ, ਸਤਿਕਾਰ ਰੱਖਿਆ। ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅੜਚਣ ਪਾਈ ਹੋਵੇ? ਜਿੰਨਾ ਕੁਛ ਮੇਰੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ। ਸਟੇਟ ਗਵਰਨਮੈਂਟ ਨੇ ਇੱਕ ਕੌਡੀ, ਫੁੱਟੀ ਕੌਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ। ਮੈਂ ਪਿਛਲੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ, ਪੰਜਾਹ ਪੰਜਾਹ ਲੱਖ ਤੋਂ ਉੱਤੇ ਪੈਸਾ ਹਰ ਪਿੰਡ 'ਚ ਆਊਗਾ। ਉਹ ਪੰਦਰਵੇਂ ਤੇ ਚੌਦਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ। ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਣ ਦੇ ਰਹੇ।
ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ। ਸਾਰਾ ਸ਼ਹਿਰ ਉਰੇ ਤਾਂ ਸੱਤ ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ, ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ, ਛੇ ਸ਼ਹਿਰ ਦੀਆਂ। ਬੀਜੇਪੀ ਸੌ ਪਰਸੈਂਟ ਉਹ ਸੱਤ ਸੀਟਾਂ ਤੇ ਜਿੱਤ ਰਹੀ ਆ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਪਰ ਜਿਹੜਾ ਕੁਝ ਕਰਨ ਅਸੀਂ ਆਏ ਆ, ਇਸ ਕਰਕੇ ਬੀਜੇਪੀ ਚ ਆਏ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ, ਇਹ ਕੰਧਾਂ ਬਣਾਈਆਂ ਹੋਈਆਂ, ਉਹਨਾਂ ਨੂੰ ਤੋੜੀਏ। ਤੇ ਸਵਾ ਸਾਲ ਮੈਂ ਆਪ, ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ, ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਹਾ, ਜੰਤਰ ਮੰਤਰ ਬੈਠਾ ਰਿਹਾ, ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ 'ਚ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਉਰਿਓਂ ਨਿਕਲ ਤਾਂ ਨਹੀਂ ਜਾਂਦਾ, ਵੀ ਉਦੋਂ ਹੀ ਚੈਨਲਾਂ ਤੇ ਖਬਰਾਂ ਚਲਾਈਏ। ਸਵਾ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ, ਗੁਰਪੁਰਬ ਹੋਵੇ, ਆਪਣਾ ਜਨਮ ਦਿਨ ਹੋਵੇ, ਬੱਚੇ ਦਾ ਜਨਮ ਦਿਨ ਹੋਵੇ, ਮੈਂ ਬਿਠਾ ਕੇ ਉੱਥੇ ਕੇਕ ਕੱਟਦਾ ਰਿਹਾ। ਸਵਾ ਸਾਲ ਮੈਂ ਘਰੇ ਨਹੀਂ ਗਿਆ, ਉਰੇ ਤਾਂ ਕਿੱਥੇ ਆਉਣਾ ਸੀ। ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ। ਕਿਹੜਾ ਮੈਂਬਰ ਪਾਰਲੀਮੈਂਟ ਆ, ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ, ਇਹ ਇੱਕ ਦਿਨ ਮੇਰੇ ਕਿਸਾਨ ਵੀਰੋ, ਮੇਰੇ ਮਜ਼ਦੂਰ ਵੀਰੋ, ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਆ, ਚਾਹੇ ਇਹਨਾਂ ਦੇ ਐਮਐਲਏ ਨੇ, ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ, ਤੁਸੀਂ ਮੈਨੂੰ ਜਵਾਬ ਦਿਓ। ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ, ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ, ਕਿਸੇ ਸੜਕ ਤੇ ਬੈਠੇ। ਹਜੇ ਕਿ ਕਿਸਾਨ ਯੂਨੀਅਨਾਂ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਅਸੀਂ ਰੋਕੀਆਂ, ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ। ਅੱਜ ਦੇ ਜਿਹੜੇ ਹੁਕਮਰਾਨ ਨੇ, ਇਹਨਾਂ ਦਾ ਕੋਈ ਬਾਨਵੇਂ ਐਮਐਲਏ ਚੋਂ ਕੋਈ ਗਿਆ ਹੋਵੇ, ਇਹਨਾਂ ਦੇ ਰਾਜ ਸਭਾ ਦੇ ਐਮਪੀ ਨੇ ਸੱਤ, ਇਹਨਾਂ ਚੋਂ ਕੋਈ ਗਿਆ ਹੋਵੇ। ਕਾਂਗਰਸ ਪਾਰਟੀ ਦੇ ਅੱਜ ਅਠਾਰਾਂ ਐਮਐਲਏ ਨੇ, ਉਸ ਵੇਲੇ ਸਰਕਾਰ ਸੀ, ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ? ਅੱਜ ਵੀ ਦੱਸ ਦਿਓ ਮੈਨੂੰ, ਅੱਜ ਵੀ ਬੈਠੇ ਆ ਸ਼ੰਭੂ, ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ? ਮੈਂ ਆ ਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ, ਉਦੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਹਰੇ, ਚਾਹੇ ਪ੍ਰਾਈਮ ਮਿਨਿਸਟਰ ਦੇ ਮੂਹਰੇ ਮੈਂ ਕੱਲੇ ਨੇ ਆਵਾਜ਼ ਚੱਕੀ। ਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ, ਇਹ ਤਾਂ ਬੀਜੇਪੀ ਨੂੰ ਤਾਂ ਫਸਾ ਦਿੱਤਾ ਇਹਨਾਂ ਨੇ। ਤੇ ਹੁਣ ਸਾਡੇ ਵਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ, ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ, ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ, ਪਰ ਅੱਜ ਬਦਲਣਾ ਆਪਾਂ ਬਦਲਣਾ, ਇੱਕੋ ਮਾਡਲ ਡਿਵੈਲਪਮੈਂਟ ਦਾ ਲੈ ਕੇ ਆਉਣਾ। ਪਿੰਡਾਂ ਦੇ ਵਿੱਚ ਪਾਣੀ ਉਹ ਪੰਜ ਪੰਜ ਫੁੱਟ ਥੱਲੇ ਜਾ ਰਿਹਾ, ਜ਼ਹਿਰੀਲਾ ਹੋ ਰਿਹਾ, ਫਸਲਾਂ ਸਾਡੀਆਂ ਖਰਾਬ ਹੋ ਗਈਆਂ, ਭਾਅ ਝਾੜ ਸਾਡੇ ਖੱਟ ਘਟ ਗਏ।
ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ। ਜਿਹਦੇ ਕੋਲ ਤੀਹ ਲੱਖ ਪੱਚੀ ਲੱਖ ਲੈਣ ਦੀ ਸ਼ਮਤਾ, ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ। ਜਿਹੜਾ ਗਰੀਬ ਆ, ਉਰੇ ਰਹਿ ਗਿਆ, ਉਹ ਚਿੱਟੇ ਦੀ ਮਾਰ ਝੱਲ ਰਿਹਾ। ਕਿਉਂ ਆਪਾਂ ਯੂਪੀ ਬਿਹਾਰ ਵਰਗੇ ਸੂਬੇ, ਜਦੋਂ ਮੈਂ ਦਿੱਲੀ 'ਚ ਦੇਖਦਾ ਸੀ, ਯੂਪੀ ਬਿਹਾਰ ਵਰਗੇ ਸੂਬੇ ਜਿਹੜੇ ਧਰਤੀ ਤੇ ਡਿੱਗੇ ਪਏ ਸੀ, ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ। ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ, ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਿੱਟਿਆ ਪਿਆ। ਨਾਲੇ ਮੋਦੀ ਜੀ ਦੀ ਗੱਲ ਕਰਦੇ ਆ, ਰਾਮ ਮੰਦਿਰ ਦੀ ਗੱਲ ਕਰਦੇ ਆ, ਤੇ ਆਪਾਂ ਰਾਮ ਮੰਦਿਰ ਦੀ ਗੱਲ ਤਾਂ ਕਰਦੇ ਆ, ਪਰ ਆਪਾਂ ਨਾਲ ਜਿਹਨੇ ਕਰਤਾਰਪੁਰ ਸਾਹਿਬ ਲਾਂਘਾ, ਜਦੋਂ ਆਪਾਂ ਹਰ ਪਿੰਡ 'ਚ, ਹਰ ਸ਼ਹਿਰ 'ਚ ਅਰਦਾਸ ਕਰਦੇ ਸੀ, ਅਰਦਾਸ ਕਰਦੇ ਸੀ ਵੀ ਹੇ ਮਹਾਰਾਜ ਗੁਰੂ ਮਹਾਰਾਜ, ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦੀਦਾਰ, ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ। ਅੱਜ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਾ ਏ। ਅੱਗੇ ਆਪਾਂ ਦੂਰਬੀਨਾਂ ਨਾਲ ਡੇਰਾ ਬਾਬਾ।